ਜਗ ਮਹੀ ਤੈਸ ਕੀ ਆਸਰਮ, ਪਹੁੰਚਿਓ ਬਦਰੀ ਫਲ ਕੂ ਖਾਣ।
ਗੁਰੂ ਹਰਿ ਰਾਏ ਸਾਹਿਬ ਨੇ ਇੱਕ ਉਦਾਹਰਨ ਦਿੱਤੀ ਸਿੱਖਾਂ ਨੂੰ ਸਮਝਾਉਣ ਵਾਸਤੇ ਵੀ ਇੱਕ ਭੀਲਣੀ ਮਾਈ ਹੋਈ ਸੀ, ਕਹਿੰਦੇ ਵੀ ਕ੍ਰਿਸ਼ਨ ਨਾਲ, ਰਾਮ ਜੀ ਨਾਲ ਉਹਦਾ ਬੜਾ ਸਨੇਹ ਪੈ ਗਿਆ। ਬਿਰਧ ਅਵਸਥਾ ਵਿੱਚ ਮਾਤਾ ਸੀਗੀ ਭੀਲਣੀ, ਉਹਦੇ ਬੇਰ ਕਹਿੰਦੇ ਰਾਮ ਜੀ ਖਾਣ ਗਏ ਸਨ।
ਜਾਤ ਭੀਲਣੀ ਪਣ ਤ੍ਰਿਯ ਕੂ, ਤਨ ਮਹਾ ਸਵਾਦ ਤੀ ਮੈਂ ਸੁਖ ਠਾਣ।
ਕਹਿੰਦੇ ਜਿਹੜੀ ਭੀਲਣੀ ਸੀ ਨਾ, ਉਹਨਾਂ ਨੇ ਜਦੋਂ ਬੇਰ ਖਵਾਏ ਸੀ ਨਾ, ਰਾਮ ਜੀ ਨੂੰ ਬੇਰ ਖਵਾਏ ਸੀਗੇ, ਉਹ ਕੀ ਕਰਦੀ ਵੀ ਬੇਰ ਉਹਨੇ ਆਪਣੇ ਛਾਬੜੀ 'ਚ ਭਾਂਡੇ ਪਾਏ ਹੋਏ ਛਾਬੇ ਜਿਹਦੇ ਵਿੱਚ, ਇਹ ਬੇਰ ਨਾ ਆਪਣੇ ਵੱਲੋਂ ਅੱਧਾ ਅੱਧਾ ਮਾੜਾ ਮਾੜਾ ਖਾ ਕੇ ਤੇ ਫਿਰ ਰਾਮ ਜੀ ਨੂੰ ਦਿੰਦੀ। ਤੇ ਵੇਖਣ ਵਾਲੇ ਕਹਿੰਦੇ ਲੈ ਜੂਠੇ ਕਰ ਕਰ ਦਿੰਦੀ ਆ। ਰਾਮ ਜੀ ਕਹਿੰਦੇ ਜੂਠੇ ਨਹੀਂ ਕਰਕੇ ਦਿੰਦੀ, ਉਹ ਨਾ ਉਹਦੀ ਭਾਵਨਾ ਇੱਦਾਂ ਦੀ ਵੀ ਕਿਤੇ ਕੱਚਾ ਨਾ ਚਲਾ ਜਾਵੇ, ਕਿਤੇ ਖੱਟਾ ਨਾ ਖਵਾ ਦੇਵਾਂ, ਉਹ ਮਿੱਠੇ ਵੀ ਜਿਹੜੇ ਮਿੱਠੇ ਆ ਨਾ ਮੈਨੂੰ ਉਹ ਖਵਾਉਂਦੀ ਏ। ਉਹ ਜਿਹੜੇ ਚੱਖਦੀ ਹੈ ਨਾ ਉਹ ਜੂਠਾ ਨਹੀਂ ਕਰਦੀ, ਉਹ ਚੱਖਦੀ ਹੈ ਵੀ ਕਿਤੇ ਮੈਂ ਦੇਣ ਲੱਗਿਆ ਰਾਮ ਜੀ ਨੂੰ ਖੱਟਾ ਤਾਂ ਨਹੀਂ ਦੇ ਦੇਣੀ, ਕੱਚਾ ਤਾਂ ਨਹੀਂ ਦੇ ਰਹੀ, ਮਿੱਠਾ ਬੇਰ ਦੇਵਾਂ। ਕਹਿੰਦੇ ਰਾਮ ਜੀ ਦੀ ਭਾਵਨਾ ਸਮਝਦੇ ਸੀ ਭੀਲਣੀ ਦੀ। ਜੇ ਤ੍ਰੇਤੇ ਵੇਲੇ ਸਮਿਆਂ ਵਿੱਚ, ਪੁਰਾਣੇ ਸਮਿਆਂ 'ਚ ਇਹ ਮਰਿਆਦਾ ਚੱਲਦੀ ਆਈ ਹੈ ਤਾਂ ਅਸੀਂ ਵੀ ਫਿਰ ਉਹ ਨਿਭਾਈਏ ਨਾ ਵੀ ਜੇ ਉਸ ਨਿਮਾਣੀ ਗਰੀਬਣੀ ਨੇ ਦਿਹਾੜੀ ਲਾ ਕੇ ਇੱਕ ਟਕਾ ਕਮਾਇਆ, ਇੱਕ ਟਕਾ ਕਮਾ ਕੇ ਉਹਨੇ ਦੋ ਪ੍ਰਸ਼ਾਦੇ ਬਣਾਏ ਤੇ ਦੋ ਪ੍ਰਸ਼ਾਦੇ ਛਕਾਉਣ ਦੀ ਉਹਦੀ ਮਨ ਦੀ ਇੱਛਾ ਸੀ ਸਾਨੂੰ ਛਕਾਉਣ ਦੀ, ਤੇ ਅਸੀਂ ਉਹਦੇ ਘਰ ਨਾ ਛਕਣ ਜਾਂਦੇ, ਫਿਰ ਉਸ ਨਿਮਾਣੀ ਦੇ ਅੰਦਰ ਤਾਂ ਸੱਟ ਲੱਗਦੀ ਨਾ। ਉਸ ਨਿਮਾਣੀ ਨੂੰ ਕਿਹਨੇ ਪੁੱਛਣਾ ਸੀ ਫਿਰ? ਫਿਰ ਉਹਨੇ ਕਹਿਣਾ ਸੀ ਨਾ ਗੁਰੂ ਹਰਿ ਰਾਏ ਤੇ ਅਮੀਰਾਂ ਦਾ ਹੈ, ਗਰੀਬਾਂ ਦਾ ਤਾਂ ਹੈ ਹੀ ਨਹੀਂ। ਸਤਿਗੁਰੂ ਕਹਿਣ ਲੱਗੇ ਨਹੀਂ, ਮੈਨੂੰ ਸਾਰਿਆਂ ਦਾ ਖਿਆਲ ਰੱਖਣਾ ਪੈਂਦਾ, ਮੈਂ ਸਾਰਿਆਂ ਦੀ ਸੁਣਦਾ, ਮੈਨੂੰ ਆਪਣੇ ਪਿਆਰਿਆਂ ਦਾ ਪਤਾ ਹੈ। ਉਹ ਵਿਚਾਰੀ ਦੇ ਮਨ ਦੀ ਇੱਛਾ ਇੱਦਾਂ ਦੀ ਸੀ ਕਿ ਉਹ ਚਾਹੁੰਦੀ ਸੀ ਕਿ ਗੁਰੂ ਹਰਿ ਰਾਏ ਸਾਹਿਬ ਘੋੜੇ ਤੇ ਹੋਣ, ਮੈਂ ਉਹਨਾਂ ਨੂੰ ਪ੍ਰਸ਼ਾਦਾ ਛਕਾਵਾਂ, ਥੱਲੇ ਮੈਂ ਖਲੋਤੀ ਹੋਵਾਂ, ਹੱਥ ਜੋੜ ਕੇ ਬੇਨਤੀਆਂ ਕਰਦੀ ਹੋਵਾਂ, ਇੱਦਾਂ ਮੈਂ ਛਕਾਉਣਾ ਹੈ। ਉਹਦੇ ਮਨ ਦੀ ਇੱਦਾਂ ਹੀ ਇੱਛਾ ਸੀ। ਮਹਾਰਾਜ ਕਹਿੰਦੇ ਮੈਂ ਇੱਦਾਂ ਹੀ ਪੂਰੀ ਕਰਨੀ ਸੀ, ਤਾਂ ਮੈਂ ਘੋੜੇ ਚੜ੍ਹ ਕੇ ਪ੍ਰਸ਼ਾਦਾ ਛਕਿਆ। ਉਹ ਥੱਲੇ ਖਲੋ ਕੇ ਬੇਨਤੀਆਂ ਕਰਦੀ ਰਹੀ ਹੈ, ਮੈਂ ਉਹਦੀਆਂ ਬੇਨਤੀਆਂ ਵੀ ਸੁਣਦਾ ਰਿਹਾ, ਮੈਂ ਪ੍ਰਸ਼ਾਦਾ ਵੀ ਛਕੀ ਗਿਆ, ਤੇ ਜਿੱਥੇ ਪ੍ਰਸ਼ਾਦਾ ਵੀ ਛਕਿਆ ਉਹਦੀਆਂ ਬੇਨਤੀਆਂ ਵੀ ਸੁਣੀਆਂ, ਉਹਦੀ ਗਰੀਬੀ ਵੀ ਕੱਢੀ ਹੈ। ਗੁਰੂ ਹਰਿ ਰਾਏ ਸਾਹਿਬ ਕਹਿੰਦੇ ਉਹਨੂੰ ਉਹਨੂੰ ਬਖਸ਼ਿਸ਼ਾਂ ਵੀ ਦਿੱਤੀਆਂ ਨੇ। ਸਤਿਗੁਰੂ ਹਰਿ ਰਾਏ ਸਾਹਿਬ ਸਿੱਖਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਸਨ।
ਪ੍ਰੇਮੀ ਕੇ ਮਰਜਾਦ ਨਹੀਂ ਕੋ, ਕਾਰਨ ਅਕਰਨੋ ਨਹੀਂ ਪਹਿਚਾਣ।
ਕਹਿੰਦੇ ਜਿੱਥੇ ਪਿਆਰਾ ਹੋਵੇ ਨਾ ਉੱਥੇ ਮਰਿਆਦਾ ਨਹੀਂ ਰਹਿੰਦੀ, ਜਿੱਥੇ ਪ੍ਰੇਮ ਹੋਵੇ ਉੱਥੇ ਮਰਿਆਦਾ ਮੁੱਕ ਜਾਂਦੀ। ਜਿੱਥੇ ਪ੍ਰੇਮ ਹੋਵੇ ਨਾ ਪ੍ਰੇਮ, ਉੱਥੇ ਨੇਮ ਮੁੱਕ ਜਾਂਦਾ। ਪਰ ਇੱਕ ਗੱਲ ਹੈਗੀ ਏ, ਨੇਮ ਬਣਨ ਦੇ ਨਾਲ ਪ੍ਰੇਮ ਬਣਦਾ।
ਨੇਮ ਬਣ ਜਾਏ ਫਿਰ ਪ੍ਰੇਮ ਬਣ ਜਾਂਦਾ ਹੈ, ਤੇ ਜੇ ਪ੍ਰੇਮ ਪਹਿਲਾਂ ਬਣ ਜਾਵੇ ਫਿਰ ਨੇਮ ਵੀ ਕਮਾਲ ਦਾ ਹੀ ਬਣਦਾ ਹੈ। ਤੇ ਉੱਥੇ ਸਤਿਗੁਰ ਕਹਿੰਦੇ ਜਿੱਥੇ ਪ੍ਰੇਮ ਹੈ ਹੀ ਇੰਨਾ ਜ਼ਿਆਦਾ ਸੀ, ਉੱਥੇ ਨੇਮ ਰਿਹਾ ਹੀ ਕੋਈ ਨਹੀਂ। ਪ੍ਰੇਮ ਅੱਗੇ ਨੇਮ ਖਤਮ ਹੋ ਗਿਆ, ਪ੍ਰੇਮ ਅੱਗੇ ਨੇਮ ਪਾਸੇ ਹੋ ਗਿਆ। ਤੁਸੀਂ ਇਹ ਗੱਲ ਤੇ ਸੁਣੀ ਹੈ ਨਾ, ਗੁਰੂ ਅੱਗੇ ਸਿੱਖ ਝੁਕਦੇ ਰਹੇ ਨੇ, ਗੁਰੂ ਅੱਗੇ ਸਿੱਖ ਨਮਸਕਾਰ ਕਰਦੇ ਰਹੇ ਨੇ, ਪਰ ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਿੱਖਾਂ ਦੇ ਵੀ ਕਦਮ ਚੁੰਮ ਲਏ ਨੇ। ਗੁਰੂ ਕਲਗੀਧਰ ਪਾਤਸ਼ਾਹ ਨੇ ਉਹਨਾਂ ਦੇ ਕਦਮਾਂ ਨੂੰ ਚੁੰਮ ਲਿਆ, ਉਹਨਾਂ ਦੇ ਪੈਰਾਂ ਨੂੰ ਚੁੰਮ ਲਿਆ। ਕਿਉਂ? ਕਿਉਂਕਿ ਉਹ ਪ੍ਰੇਮ ਖਾਤਰ ਆਏ ਨੇ, ਉਹ ਪ੍ਰੇਮ ਦੇ ਭਿੱਜੇ ਆਏ ਨੇ, ਤੇ ਪ੍ਰੇਮ ਦੇ ਭਿੱਜਿਆਂ ਹੋਇਆਂ ਵਾਸਤੇ ਕਹਿੰਦੇ ਨੇਮ ਹੀ ਕੋਈ ਨਹੀਂਗਾ। ਸਤਿਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ। ਗੁਰੂ ਹਰਿ ਰਾਏ ਸਾਹਿਬ ਕਹਿੰਦੇ ਪ੍ਰੇਮੀ ਕੈ ਮਰਿਆਦ ਨਹੀਂ ਕੋ, ਕਰਨ ਅਕਰਨੋ ਨਹਿ ਪਹਿਚਾਨ। ਕੀ ਕਰਨਾ ਕੀ ਨਹੀਂ ਕਰਨਾ, ਪਰ ਪ੍ਰੇਮੀ ਦੇ ਮਨ ਦੀ ਕੀ ਇੱਛਾ ਹੈ ਇਹ ਪੂਰੀ ਜ਼ਰੂਰ ਕਰਨੀ ਹੈ।
ਵੇਦ ਰੀਤ ਅਰ ਲੌਕਿਕ ਤਜ ਕੈ, ਬਰਤਹੁ ਮੈਂ ਅਰ ਪ੍ਰੇਮੀ ਜਾਣਾ।
ਸ਼ੁਰੂ ਤੋਂ ਜੋ ਰੀਤਾਂ ਚੱਲਦੀਆਂ ਆਈਆਂ ਪਿਆਰ ਵਾਲਿਆਂ ਦੀਆਂ, ਮਹਾਰਾਜ ਕਹਿੰਦੇ ਮੈਂ ਤਾਂ ਪ੍ਰੇਮ ਵਾਲੀ ਖੇਡ ਜਾਣੀ ਹੈ।
ਪ੍ਰੀਤ ਪ੍ਰਤੀਤ ਮੋਹਿ ਕੋ ਪਿਆਰੀ, ਕਿਰਿਆ ਪ੍ਰੇਮ ਕੀ ਨਿਆਰੀ ਸਾਰ।
ਵਾਹ, ਦੋ ਚੀਜ਼ਾਂ ਕਹਿੰਦੇ ਮੈਨੂੰ ਬਹੁਤ ਪਿਆਰੀਆਂ ਨੇ, ਪ੍ਰੀਤ ਤੇ ਪ੍ਰਤੀਤ, ਪ੍ਰੇਮ ਤੇ ਵਿਸ਼ਵਾਸ, ਪਿਆਰ ਤੇ ਭਰੋਸਾ। ਇਹ ਦੋ ਚੀਜ਼ਾਂ ਕਹਿੰਦੇ ਮੈਨੂੰ ਬਹੁਤ ਪਿਆਰੀਆਂ। ਗੁਰੂ ਸਾਹਿਬ ਕਹਿੰਦੇ ਕਹਿੰਦੇ ਉਸ ਮਾਤਾ ਕੋਲ ਦੋਵੇਂ ਚੀਜ਼ਾਂ ਹੈਗੀਆਂ। ਉਸ ਮਾਤਾ ਕੋਲ ਪਿਆਰ ਵੀ ਅਥਾਹ ਸੀ ਤੇ ਭਰੋਸਾ ਵਿਸ਼ਵਾਸ ਵੀ ਅਥਾਹ ਸੀ। ਸਾਹਿਬ ਕਹਿੰਦੇ ਨੇ ਪ੍ਰੀਤ ਪ੍ਰਤੀਤ ਮੋਹਿ ਕੋ ਪਿਆਰੀ, ਕਿਰਿਆ ਪ੍ਰੇਮ ਕੀ ਨਿਆਰੀ ਸਾਰ। ਕਹਿੰਦੇ ਫਿਰ ਮੈਂ ਵੀ ਅੱਗੋਂ ਪ੍ਰੇਮ ਵਾਲੀ ਕਿਰਿਆ ਨਿਆਰੀ ਕਰਕੇ ਵਿਖਾਈ ਉਹਨੂੰ। ਜੇ ਉਹਨੇ ਪ੍ਰੇਮ ਵਿੱਚ ਭਿੱਜੀ ਹੋਈ ਨੇ ਨਿਆਰੀ ਖੇਡ ਕੀਤੀ, ਅੱਗੇ ਉਹਦੀ ਪੂਰੀ ਅਸੀਂ ਕਰ ਦਿੱਤੀ ਹੈ।
ਪ੍ਰੇਮ ਸਵਾਦ ਤੇ ਪ੍ਰੀਤਮ ਤ੍ਰਿਪਤੈ, ਅਪਰ ਸਵਾਦ ਸਭ ਦੇਤ ਨਿਵਾਰ।
ਪਾਤਸ਼ਾਹ ਕਹਿੰਦੇ ਜਿੱਥੇ ਪਿਆਰ ਦਾ ਸਵਾਦ ਹੋਵੇ ਨਾ, ਪ੍ਰੇਮ ਦਾ ਰਸ ਹੋਵੇ ਨਾ, ਉੱਥੇ ਦੁਨੀਆ ਦੇ ਸਾਰੇ ਰਸ ਫਿੱਕੇ ਲੱਗਣ ਲੱਗ ਜਾਂਦੇ। ਉਸ ਮਾਤਾ ਦੇ ਹਿਰਦੇ ਵਿੱਚ ਪ੍ਰੇਮ ਬਹੁਤ ਸੀਗਾ। ਉਹਨੇ ਮੈਨੂੰ ਬਹੁਤ ਪਿਆਰ ਨਾਲ ਪ੍ਰਸ਼ਾਦਾ ਛਕਾਇਆ। ਮਹਾਰਾਜ ਕਹਿਣ ਲੱਗੇ ਵੀ ਮੈਂ ਉਹਦੇ ਪਿਆਰ ਵਿੱਚ ਭਿੱਜ ਗਿਆ। ਮੈਨੂੰ ਦੁਨੀਆ ਦੇ ਭਾਵੇਂ ਤੁਸੀਂ ਹਜ਼ਾਰਾਂ ਪਦਾਰਥ ਭੇਟਾ ਕਰ ਦਿੰਦੇ ਜੇ, ਕਈ ਵਾਰ ਕੋਈ ਸਿੱਖ ਇੱਦਾਂ ਦੇ ਵੀ ਆਉਂਦੇ ਹੋਣਗੇ, ਕੋਈ ਬਜੌਰ ਤੋਂ ਦਾਖਾਂ ਵੀ ਲਿਆਉਂਦਾ ਹੋਊਗਾ, ਕੋਈ ਕਿਸੋਂ ਆਪਣੇ ਇਲਾਕੇ ਦੀਆਂ ਮਸ਼ਹੂਰ ਚੀਜ਼ਾਂ ਖਾਣ ਵਾਲੀਆਂ ਵੀ ਲਿਆਉਂਦਾ ਹੋਊਗਾ। ਮਹਾਰਾਜ ਕਦੇ ਚੱਖ ਲੈਂਦੇ ਹੋਣਗੇ, ਛਕ ਵੀ ਲੈਂਦੇ ਹੋਣਗੇ ਕਦੇ।
ਪਰ ਪ੍ਰੇਮ ਵਾਲਿਆਂ ਦਾ ਮਿੱਸਾ ਪ੍ਰਸ਼ਾਦਾ ਵੀ ਬੜੇ ਰਸਦਾਇਕ ਹੁੰਦਾ। ਪਿਆਰ ਵਾਲਿਆਂ ਦਾ ਛੋਟਾ ਜਿਹਾ ਕੋਈ ਕਿਣਕਾ ਵੀ ਮਹਾਰਾਜ ਨੂੰ ਭੇਟਾ ਕੀਤਾ ਨਾ, ਮਹਾਰਾਜ ਕਹਿੰਦੇ ਬੜਾ ਰਸ ਆਉਂਦਾ ਉਹਦੇ ਵਿੱਚ, ਕਿਉਂਕਿ ਉਹ 'ਚ ਪਿਆਰ ਆ, ਉਹ 'ਚ ਪ੍ਰੀਤ ਆ, ਉਹ 'ਚ ਪ੍ਰੇਮ ਹੈ। ਪਰੋਸ ਪਰੋਸ ਕੇ ਉਹਨਾਂ ਨੇ ਐ ਭਰ ਭਰ ਕੇ ਭਰਿਆ ਹੁੰਦਾ। ਕਹਿੰਦੇ ਨੇ ਸਵਾ ਪ੍ਰੇਮ ਸਵਾਦ ਤੇ ਪ੍ਰੀਤਮ ਤ੍ਰਿਪਤ ਹੈ। ਪਿਆਰੇ ਦੇ ਪ੍ਰੇਮ ਵਿੱਚ ਪਿਆਰਾ ਤ੍ਰਿਪਤ ਹੋ ਜਾਂਦਾ ਹੈ। ਸਵਾਦ ਸਭ ਦੇਤ ਨਿਵਾਰ, ਬਾਕੀ ਸਾਰੇ ਸਵਾਦ ਪਾਸੇ ਕਰ ਦਿੰਦਾ ਹੈ। ਜਿਵੇਂ
ਧੰਨਾ ਜਾਟ ਸਾਸ ਦਿਨ ਪਿਆਈ, ਨਾਮਦੇਵ ਕੋ ਦੂਧ ਸੋ ਧਾਰ।
ਜਿਵੇਂ ਧੰਨੇ ਨੇ ਕਦੇ ਆਪਣੇ ਪਿਆਰੇ ਨੂੰ ਛਾਛ ਪਿਆਈ, ਲੱਸੀ ਪਿਆਈ ਹੈ, ਤੇ ਨਾਮਦੇਵ ਨੇ ਦੁੱਧ ਪਿਆਇਆ ਹੈ।
ਦਰਜੋਧਨ ਆਦਿਕ ਹੰਕਾਰੀ, ਤਿਆਗ ਸਭਨ ਗੇ ਬਿਦਰ ਅਗਾਰ।
ਮਹਾਰਾਜ ਉਦਾਹਰਨਾਂ ਦੇ ਕੇ ਦੱਸਦੇ ਵੀ ਜਿਵੇਂ ਦਰਜੋਧਨ ਹੰਕਾਰੀ ਰਹਿ ਗਿਆ, ਪਰ ਬਿਦਰ ਜਿਹੜਾ ਸੀ ਨਾ, ਉਹ ਸਾਰੀਆਂ ਖੁਸ਼ੀਆਂ ਕ੍ਰਿਸ਼ਨ ਕੋਲੋਂ ਲੈ ਗਿਆ ਸੀਗਾ।
ਪ੍ਰੇਮ ਕਹਾਣੀ ਗੁਰੂ ਬਖਾਨੇ, ਸਿੱਖਣ ਮਾਨੀ ਮਹਿਮਾ ਤਾਹੀ।
ਸਤਿਗੁਰੂ ਸਾਹਿਬ ਕਹਿੰਦੇ ਜਿਹੜੀ ਪ੍ਰੇਮ ਦੀ ਕਹਾਣੀ ਨਾ ਕੋਈ ਵਿਰਲਾ ਹੀ ਜਾਣਦਾ ਹੈ। ਪ੍ਰੀਤ ਪਿਆਰ ਪਰਮਾਤਮਾ ਨਾਲ ਬਣੀ ਹੋਈ ਪ੍ਰੀਤ, ਪ੍ਰੀਤ ਗੁਰੀਆ ਮੋਹਨ ਲਾਲਣਾ, ਇਹੋ ਜੀ ਪ੍ਰੀਤ ਮੂੰਹ ਲਾਲਣ ਸੋ ਪ੍ਰੀਤ ਬਣੀ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ। ਜੇ ਜਾਣਾ ਲੜ ਛਿਜਣਾ ਪੀੜੀ ਪਾਈ ਗੰਢ। ਇਹ ਪਿਆਰ ਦੀ ਖਿੱਚ, ਇਹ ਪਿਆਰ ਦੀ ਖਿੱਚ ਜਿਹੜੀ ਮਹਾਰਾਜ ਕਹਿੰਦੇ ਮੈਂ ਬੰਨੀ ਹੋਈ ਹੈ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਭਗਤ ਰਵਿਦਾਸ ਸਾਹਿਬ ਕਹਿੰਦੇ ਮਾਲਕਾ ਮੈਂ ਕਿਸੇ ਬੰਧਨ 'ਚ ਬੱਝਿਆ ਸੀਗਾ, ਮੋਹ ਦੇ ਬੰਧਨਾਂ 'ਚ ਮੈਂ ਬੱਝਾ ਸੀ, ਤੇ ਮੈਂ ਆਪਣੇ ਮੋਹ ਦੇ ਬੰਧਨਾਂ 'ਚੋਂ ਛੁੱਟਣ ਵਾਸਤੇ ਤੈਨੂੰ ਯਾਦ ਕੀਤਾ, ਤੈਨੂੰ ਆਵਾਜ਼ਾਂ ਮਾਰੀਆਂ, ਤੇਰੇ ਨਾਲ ਪਿਆਰ ਪੈ ਗਿਆ ਤੇ ਉਹ ਮੋਹ ਛੁੱਟ ਗਿਆ ਮੇਰਾ। ਹੁਣ ਮੈਂ ਤੈਨੂੰ ਬੰਨ੍ਹ ਲਿਆ, ਹੁਣ ਮੈਂ ਤੈਨੂੰ ਆਪਣੇ ਬੰਧਨ 'ਚ ਬੰਨ੍ਹ ਲਿਆ, ਤੂੰ ਛੁੱਟ ਕੇ ਵਿਖਾ ਭਲਾ। ਪਿਆਰ 'ਚ ਬੰਨਿਆ ਹੋਇਆ ਤਾਂ ਹੀ ਤੇ ਮਹਾਰਾਜ ਨੇ ਕਿਹਾ ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੇ ਮੋਹੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਉਹ ਪਿਆਰ 'ਚ ਭਿੱਜੇ। ਗੁਰੂ ਹਰਿ ਰਾਏ ਸਾਹਿਬ ਕਹਿਣ ਲੱਗੇ, ਕਹਿੰਦੇ ਪ੍ਰੇਮ ਕਹਾਣੀ ਗੁਰੂ ਬਖਾਨੀ, ਸਿੱਖਣ ਮਾਨੀ ਮਹਿਮਾ ਤਾਹਿ। ਮਹਾਰਾਜ ਨੇ ਸਮਝਾਇਆ, ਸਿੱਖਾਂ ਨੇ ਕਹਾਣੀ ਗੱਲ ਮੰਨੀ ਹੈ।
ਸੁਨ ਸਗਰੀ ਪਗ ਪੰਕਜ ਬੰਦਈ, ਤੁਮਰੀ ਚਲਤ ਲਖੀ ਨਹੀਂ ਜਾਈ।
ਸਤਿਗੁਰੂ ਦੇ ਚਰਨਾਂ ਤੇ ਢਹਿ ਪਏ ਸਾਰੇ, ਕਹਿੰਦੇ ਮਹਾਰਾਜ ਤੁਹਾਡੇ ਕੌਤਕ ਬਿਆਨ ਨਹੀਂ ਹੋ ਸਕਦੇ।
ਖੇਲ ਆਪ ਕੀ ਅਚਰਜ ਦੀਰਗਾ, ਦੇਖਤ ਸੁਨਤ ਸਗਲ ਬਿਸਮਾਏ।
ਆਪ ਜੀ ਦੀਆਂ ਖੇਡਾਂ ਮਹਾਰਾਜ ਅਚਰਜ ਹੀ ਕਰ ਦੇਣ ਵਾਲੀਆਂ ਨੇ।
ਆਪ ਜੀ ਦੀਆਂ ਖੇਡਾਂ ਹੈਰਾਨ ਕਰ ਦੇਣ ਵਾਲੀਆਂ ਹਨ ਮਹਾਰਾਜ ਜੀਓ। ਆਪ ਜੀ ਦੀ ਆਪ ਤੁਸੀਂ ਵਡਿਆਈ ਆਪ ਜਾਣੋ।
ਸ੍ਰੀ ਨਾਨਕ ਤਜ ਉੱਤਮ ਜਾਤਨ ਜਾਏ, ਬਸੇ ਲਾਲੋ ਕਰ ਮਾਏ।
ਮਹਾਰਾਜ ਕਹਿੰਦੇ ਏਮਨਾਬਾਦ ਵਿੱਚ ਸੈਦਪੁਰ 'ਚ ਦੁਨੀਆ ਥੋੜ੍ਹੀ ਵੱਸਦੀ ਸੀ ਕਿਤੇ। ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਰੁੱਖੀ ਮਿੱਸੀ ਜਾ ਕੇ ਛਕ ਰਹੇ ਆ, ਉਹਦੇ ਪਿਆਰ ਦੇ ਭਿੱਜੇ ਹੀ ਗਏ ਨੇ। ਉੱਥੇ ਮਲਕ ਭਾਗੋ ਦੇ ਪਕਵਾਨ ਕਿੱਡੇ ਕਿੱਡੇ ਤਗੜੇ ਬਣਦੇ ਸੀ, ਛਕੇ ਨਹੀਂ ਜਾ ਕੇ ਮਾਰ ਨਹੀਂ ਛਕੇ ਮਹਾਰਾਜ ਨੇ, ਪਰ ਭਾਈ ਲਾਲੋ ਦੀ ਰੁੱਖੀ ਮਿੱਸੀ ਛਕੀ ਹੈ। ਭਾਈ ਲਾਲੋ ਦੀ ਪ੍ਰੀਤ ਦੀ ਖਿੱਚ ਵਿੱਚ ਮਹਾਰਾਜ ਆਪ ਉਹਦੇ ਘਰ ਗਏ ਨੇ। ਸਤਿਗੁਰੂ ਸਾਹਿਬ ਗੁਰੂ ਹਰਿ ਰਾਏ ਸਾਹਿਬ ਕਹਿੰਦੇ ਵੀ ਅਸੀਂ ਪਿਆਰ ਦੇ ਖਿੱਚੇ ਹੋਏ ਬੱਝੇ ਹੋਏ ਹਾਂ, ਜਿਹੜਾ ਕੋਈ ਸਿੱਖ ਪ੍ਰੇਮ ਪਿਆਰ ਕਰਦਾ ਉਹਦੇ ਘਰ ਜਾਂਦੇ ਹਾਂ। ਗੁਰੂ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਉਪਦੇਸ਼ ਬਖਸ਼ਿਸ਼ ਕੀਤਾ, ਸਿੱਖਿਆ ਦਿੱਤੀ, ਸਮਝਾਇਆ, ਸਿੱਖਾਂ ਨਮਸਕਾਰ ਕਰਕੇ ਮੰਨਿਆ। ਗੁਰੂ ਦੀਆਂ ਗੁਰੂ ਜਾਣੇ, ਸਤਿਗੁਰੂ ਪਤਾ ਨਹੀਂ ਕਿੱਥੇ ਕਿਸ ਦਾ ਉਧਾਰ ਕਰ ਦੇਣਾ, ਕਿੱਥੇ ਭਲਾ ਕਰ ਦੇਣਾ, ਸਤਿਗੁਰੂ ਜਾਣਨ। ਗੁਰੂ ਸਾਹਿਬ ਮਹਾਰਾਜ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਤੁੱਛ ਬੁੱਧੀ ਹੋਣ ਦੇ ਕਾਰਨ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਆਓ ਗੁਰਮੁਖੋ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਖੇਲ ਆਪ ਕੀ ਅਚਰਜ ਦੀਰਗਾ, ਦੇਖਤ ਸੁਨਤ ਸਗਲ ਵਿਸਮਾਏ। ਸ੍ਰੀ ਨਾਨਕ ਤਜ ਉੱਤਮ ਜਾਣਨਾ, ਜਾਈ ਬਸੇ ਲਾਲੂ ਕਰ ਮਾਹੀ।
ਨਾਨਕ ਤਜ ਊਤਮ ਜਾਤਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਸ੍ਰੀ।